ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਦੁਪੱਟਿਆਂ ਨੂੰ ਰੰਗ ਕਾਟ ਕਰਕੇ ਦਿਖਾਵਾਂਗੇ ਵੀ ਆਪਾਂ ਦੁਪੱਟਿਆਂ ਨੂੰ ਘਰ ਵਿੱਚ ਹੀ ਕਿਵੇਂ ਰੰਗ ਕਾਟ ਕਰ ਸਕਦੇ ਆਂਗੇ। ਸਭ ਤੋਂ ਪਹਿਲਾਂ ਜੀ ਕਈ ਵਾਰ ਹੁੰਦਾ ਹੈਗਾ ਜਿਵੇਂ ਦੁਪੱਟਿਆਂ ਦਾ ਜਿਹੜਾ ਰੰਗ ਹੈ ਆਪਾਂ ਨੂੰ ਪਸੰਦ ਵੀ ਨਹੀਂ ਆਉਂਦਾ ਹੈਗਾ, ਕਈ ਵਾਰ ਦੁਪੱਟਿਆਂ ਦਾ ਰੰਗ ਵੀ ਨਿਕਲਦਾ ਜੀ, ਕਈ ਕਾਰਨ ਹੁੰਦੇ ਨੇਗੇ। ਤਾਂ ਜੋ ਆਪਾਂ ਜਿਹੜਾ ਰੰਗ ਕਾਟ ਕਾਟ ਕਰ ਦਿਆਂਗੇ ਦੁਪੱਟਿਆਂ ਨੂੰ ਤੇ ਘਰ ਵਿੱਚ ਹੀ ਆਪਾਂ ਜਿਹੜੇ ਦੁਪੱਟਿਆਂ ਨੂੰ ਜੀ ਨਵੀਂ ਲੁੱਕ ਦੇ ਸਕਦੇ ਆਂਗੇ ਤੇ ਨਵੇਂ ਵਰਗਾ ਬਣਾ ਸਕਦੇ ਹਾਂ ਜੀ। ਕਈ ਵਾਰ ਕੀ ਹੁੰਦਾ ਜੀ, ਆਪਣੇ ਜਿਹੜੇ ਸੂਟ ਨੇਗੇ ਵੀ ਉਹ ਫਟ ਵੀ ਜਾਂਦੇ ਨੇਗੇ ਤੇ ਉਹ ਜਿਹੜੇ ਦੁਪੱਟੇ ਪਏ ਹੁੰਦੇ ਨੇ ਉਹ ਨਵੇਂ ਪਏ ਹੁੰਦੇ ਨੇ ਜੀ। ਆਪਾਂ ਨੂੰ ਐ ਹੁੰਦਾ ਵੀ ਆਪਾਂ ਵੀ ਰੰਗ ਕਾਟ ਕਰਕੇ ਇਹਨਾਂ ਨੂੰ ਡਾਈ ਕਰਾਈਏ, ਕਿਉਂਕਿ ਬਾਜ਼ਾਰ 'ਚ ਆਪਾਂ ਜੀ ਰੰਗ ਕਾਟ ਕਰਾਉਣੇ ਆਗੇ ਤਾਂ ਬਹੁਤ ਪੈਸੇ ਲੈਂਦੇ ਨੇਗੇ, ਰੰਗ ਕਾਟ ਕੱਟਣ ਦੇ ਵੀ ਲੈਂਦੇ ਨੇ ਜੀ ਤੇ ਡਾਈ ਕਰਨ ਦੇ ਵੀ ਐਕਸਟਰਾ ਉਹਨਾਂ ਨੂੰ ਤਾਂ ਲੈਣੇ ਹੀ ਨੇਗੇ। ਹੁਣ ਜੀ ਆਪਾਂ ਅੱਜ ਦੀ ਵੀਡੀਓ ਵਿੱਚ ਜੀ ਦੁਪੱਟਿਆਂ ਨੂੰ ਰੰਗ ਕਾਟ ਕਰਨਾ ਦਿਖਾਵਾਂਗੇ ਵੀ ਆਪਾਂ ਕਿਵੇਂ ਰੰਗ ਕਾਟ ਕਰਨਾ ਦੁਪੱਟਿਆਂ ਨੂੰ। ਆਪਾਂ ਜਿਹੜੇ ਆ ਦੁਪੱਟੇ ਲਏ ਨੇਗੇ, ਚਾਰ ਦੁਪੱਟੇ ਲਏ ਨੇ, ਇਹਨਾਂ ਚੋਂ ਆਏ ਆ ਜੀ ਆਪਾਂ ਹੁਣ ਕਈ ਦੁਪੱਟਿਆਂ ਦੇ ਰੰਗ ਕਾਟ ਕਰਕੇ ਦਿਖਾਵਾਂਗੇ, ਤਾਂ ਜੋ ਨਾਲੇ ਆਪਾਂ ਘਰ ਵਿੱਚ ਹੀ ਇੱਦਾਂ ਰੰਗ ਕਾਟ ਕਰ ਸਕੀਏ ਤੇ ਆਪਣੇ ਪੈਸਿਆਂ ਦੀ ਵੀ ਜਿਹੜੀ ਹੈ ਜੀ ਬਚਤ ਹੋ ਸਕੇ। ਚਲੋ ਜੀ ਹੁਣ ਆਪਾਂ ਰੰਗ ਕਾਟ ਕਰਕੇ ਦਿਖਾਉਣੇ ਆ। ਹੁਣ ਜੀ ਜਿਹੜਾ ਆਪਾਂ ਨੇ ਰੰਗ ਕਾਟ ਕਰਨਾ ਉਹਦੇ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ ਜੀ ਉਹਦੇ ਬਾਰੇ ਦੱਸ ਦਿਆਂਗੇ। ਇੱਧਰ ਜੀ ਆਪਾਂ ਨੇ ਦੋ ਢਾਈ ਲੀਟਰ ਪਾਣੀ ਲੈ ਲਿਆ ਇੱਕ ਬਰਤਨ ਵਿੱਚ ਜੀ। ਇਹ ਪਾਣੀ ਹੁਣ ਚੰਗੀ ਤਰ੍ਹਾਂ ਜੀ ਆਪਾਂ ਨੇ ਉਬਾਲ ਲੈਣਾ ਗਾ। ਇੱਕ ਜੀ ਆਪਾਂ ਨੇ ਨਾ ਆਹ ਰੰਗ ਕਾਟ ਹੈ ਜਿਹੜਾ ਬਿੱਲੀ ਬ੍ਰਾਂਡ ਦਾ ਲੈਣਾ, ਸਪੈਸ਼ਲ ਕੁਆਲਿਟੀ ਹੈ ਇਹ, ਇਹ ਜੀ ਆਪਾਂ ਨੇ ਲੈ ਲੈਣਾ ਗਾ। ਇਹ ਵੀਹ ਕੁ ਰੁਪਈਆਂ ਦੀ ਆਪਾਂ ਨੂੰ ਬਾਜ਼ਾਰ 'ਚੋਂ ਡੱਬੀ ਮਿਲ ਜਾਂ ਮਿਲ ਜਾਂਦੀ ਹੈ ਜੀ। ਕਿਸੇ ਵੀ ਆਪਾਂ ਬਾਜ਼ਾਰ 'ਚ ਕਿਸੇ ਵੀ ਸ਼ੋਪ ਤੋਂ ਆਪਾਂ ਇਹ ਲੈ ਸਕਦੇ ਹਾਂ ਜੀ। ਇਹ ਜੀ ਇੱਕ ਚੌ ਇਹ ਰਬੜ ਦੀ ਡੱਬੀ 'ਚ ਵੀ ਆਉਂਦਾ ਗਾ, ਇੱਕ ਇਹ ਲੋਹੇ ਦੀ ਵੀ ਚੌਰਸ ਡੱਬੀ 'ਚ ਆਉਂਦਾ ਜੀ, ਆਪਾਂ ਉਹ ਵੀ ਵਰਤ ਸਕਦੇ ਆਂਗੇ। ਹੁਣ ਜੀ ਆਪਾਂ ਇਹਦੇ ਵਿੱਚ ਆਪਣਾ ਪਾਣੀ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੋ ਚਮਚ ਰੰਗ ਕਾਟ ਦੇ, ਦੋ ਚਮਚ ਪਾ ਲੈਣੇ ਨੇ ਜੀ। ਆਹ ਦੇਖੋ ਹੁਣ ਜੀ ਚੰਗੀ ਤਰ੍ਹਾਂ ਜਿੰਨਾ ਚਿਰ ਆਪਣਾ ਰੰਗ ਕਾਟ ਉਬਲਦਾ ਨਹੀਂ ਜੀ, ਆਪਾਂ ਫੇਰ ਜਿਹੜਾ dupatta ਇਹਦੇ ਵਿੱਚ ਡਿੱਪ ਕਰਾਂਗੇ। ਚੰਗੀ ਤਰ੍ਹਾਂ ਜੀ ਆਪਾਂ ਨੇ ਇਹਨੂੰ ਉਬਾਲਣਾ। ਆਹ ਦੇਖੋ ਜੀ ਜਿਹੜਾ ਆਪਣਾ ਰੰਗ ਕਾਟ ਹੈ ਚੰਗੀ ਤਰ੍ਹਾਂ ਜੀ ਉਬਲ ਗਿਆ। ਹੁਣ ਜਿਹੜਾ ਆਪਣਾ ਆਹ dupatta ਜੀ ਇਹਦੇ ਵਿੱਚ ਹੁਣ ਆਪਾਂ ਹੌਲੀ ਹੌਲੀ ਇਹਨੂੰ ਡਿੱਪ ਕਰਾਂਗੇ। ਇਹ ਕਿਸੇ ਵੀ ਕੋਈ ਵੀ ਸਟੱਫ ਹੈ ਜੀ, ਆਪਾਂ ਕੋਈ ਵੀ dupatta ਜਿਵੇਂ ਪਿਓਰ ਦਾ ਲਾ ਲਓ, ਕਾਟਨ ਦਾ ਹਨਾ, ਸਿੰਥੈਟਿਕ ਵੀ ਆਪਾਂ ਇਦਾਂ ਹੀ ਰੰਗ ਕਾਟ ਕਰ ਸਕਦੇ ਆਂਗੇ। ਆਹ ਦੇਖੋ ਜੀ ਆਪਣਾ ਕਿੰਨਾ ਆਪਣਾ ਜਿਹੜਾ ਦੁਪੱਟੇ ਦਾ ਕਲਰ ਦਾ ਫਰਕ ਪੈ ਗਿਆ ਜੀ। ਇਹ ਜਿਵੇਂ ਜੀ ਹੁਣ ਕੋਈ ਵੀ ਡਾਰਕ dupatta ਹੈਗਾ, ਜਿਹੜੇ ਡਾਰਕ ਦੁਪੱਟੇ ਹੁੰਦੇ ਨੇ ਜੀ ਉਹਨਾਂ ਵਿੱਚ ਆਪਾਂ ਰੰਗ ਘੱਟ ਬਸ ਵੱਧ ਪਾ ਕੇ ਜੀ ਤੇ ਟਾਈਮ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਵੱਧ ਲੱਗਦਾ ਜੀ। ਆਹ ਦੇਖੋ ਇਹਦਾ ਪਾਉਣ ਸਾਰ ਹੀ ਆਪਣਾ ਜਿਹੜਾ ਰੰਗ ਹੈਗਾ ਦੁਪੱਟੇ ਦਾ ਨਿਕਲ ਗਿਆ। ਨਾਲ ਦੀ ਨਾਲ ਹਿਲਾਈ ਜਾਣਾ ਜੀ ਤਾਂ ਜੋ ਜਿਹੜਾ ਆਪਣਾ ਸਾਰਾ ਦੁਪੱਟੇ ਦਾ ਇੱਕੋ ਸਾਰਾ ਜਿਹੜਾ ਰੰਗ ਨਿਕਲ ਜੇ ਤੇ ਦੁਪੱਟੇ 'ਚ ਡੱਬ ਨਾ ਪਵੇ ਜੀ।
ਆਹ ਦੇਖੋ ਜੀ, ਆਪਣਾ ਹੁਣ ਜਿਹੜਾ ਦੁਪੱਟਾ ਹੈਗਾ, ਤੁਸੀਂ ਖੁਦ ਦੇਖਿਆ ਹੈਗਾ ਵੀ ਕਿਹੜਾ ਕਲਰ ਸੀ ਦੁਪੱਟੇ ਦਾ ਜੀ। ਹੁਣ ਦੇਖੋ ਪ੍ਰੋਪਰ ਵਾਈਟ ਹੋ ਗਿਆ ਜੀ, ਤੁਸੀਂ ਖੁਦ ਚੈੱਕ ਕਰ ਸਕਦੇ ਹੋਗੇ ਹਨਾ ਵੀਡੀਓ ਵਿੱਚ ਜੀ। ਦੇਖੋ, ਇਸੇ ਤਰ੍ਹਾਂ ਜੀ ਆਪਾਂ ਘਰ ਵਿੱਚ ਹੀ ਹਨਾ ਦੁਪੱਟੇ ਰੰਗ ਕਾਟ ਕਰ ਸਕਦੇ ਆਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਜੀ। ਇਹ ਜਿਹੜਾ ਹੁਣ ਜੀ ਆਪਾਂ ਨੇ ਪਾਣੀ ਲਿਆ, ਇਹ 'ਚ ਹੀ ਆਪਾਂ ਇੱਕ ਦੁਪੱਟਾ ਹੋਰ ਰੰਗ ਕੱਟ ਕਰਾਂਗੇ ਜੀ। ਆਪਾਂ ਲਾਈਟ ਦੁਪੱਟਾ ਇਹਦੇ ਵਿੱਚ ਜੀ ਇੱਕ ਹੋਰ ਰੰਗ ਕੱਟ ਕਰ ਸਕਦੇ ਆਂਗੇ। ਜਿਵੇਂ ਹੁਣ ਆਪਾਂ ਜਿਹੜਾ ਗ੍ਰੀਨ ਦੁਪੱਟਾ ਰੰਗ ਕੱਟ ਕਰਾਂਗੇ ਜੀ, ਉਹਦੇ ਲਈ ਆਪਾਂ ਨੂੰ ਸਾਫ਼ ਪਾਣੀ ਦੀ ਲੋੜ ਪਊਗੀ। ਹੁਣ ਜੀ ਆਪਾਂ ਨਾ ਇਹਨੂੰ ਰੰਗ ਕੱਟ ਕਰ ਲਿਆ ਤੇ ਹੁਣ ਬਾਹਰ ਕੱਢਦੇ ਹਾਂ। ਇੱਧਰ ਜੀ ਆਪਾਂ ਬਾਲਟੀ ਵਿੱਚ ਸਾਫ਼ ਪਾਣੀ ਪਾ ਲਿਆ। ਹੁਣ ਜੀ ਆਪਾਂ ਦੁਪੱਟੇ ਨੂੰ ਨਾ ਇਸ ਤਰ੍ਹਾਂ ਚੰਗੀ ਤਰ੍ਹਾਂ ਨਿਚੋੜ ਲੈਣਾ ਜੀ। ਆਹ ਦੇਖੋ, ਹੁਣ ਆਪਣਾ ਦੁਪੱਟੇ ਦਾ ਤੁਸੀਂ ਰੰਗ ਚੈੱਕ ਕਰ ਸਕਦੇ ਹੋਗੇ, ਸਾਰੇ ਕਲਰ ਹੈ ਜਿਹੜਾ ਆਪਣਾ ਨਿਕਲ ਗਿਆ ਤੇ ਜਮੀ ਵਾਈਟ ਹੋ ਗਿਆ ਦੁਪੱਟਾ ਜੀ ਆਪਣਾ। ਆਹ ਦੇਖੋ ਜੀ, ਹੁਣ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਨਿਚੋੜ ਲੈਣਾ ਹੈਗਾ ਇਸ ਤਰ੍ਹਾਂ ਹੀ। ਇਹਨੂੰ ਜੀ ਨਾਲ ਦੀ ਨਾਲ ਆਪਾਂ ਠੰਡੇ ਪਾਣੀ 'ਚ ਡਿੱਪ ਕਰ ਦੇਣਾ ਹੈਗਾ। ਇੱਧਰ ਜੀ ਹੁਣ ਆਪਣਾ ਪਾਣੀ ਹਜੇ ਗਰਮ ਹੈਗਾ, ਇਹਦੇ ਵਿੱਚ ਜੀ ਆਪਾਂ ਇੱਕ ਹੋਰ ਦੁਪੱਟਾ ਪਾਵਾਂਗੇ। ਆਹ ਦੇਖੋ ਜੀ, ਜਿਹੜਾ ਗ੍ਰੇ ਕਲਰ ਦਾ ਦੁਪੱਟਾ ਸੀ ਜੀ, ਇਹ ਰੰਗ ਕਾਟ ਵਿੱਚ ਆਪਾਂ ਇਹਨੂੰ ਡਿੱਪ ਕਰਾਂਗੇ ਜੀ। ਵੀਡੀਓ ਜੀ ਐਂਡ ਤੱਕ ਜ਼ਰੂਰ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਆਹ ਦੇਖੋ ਜੀ, ਹੁਣ ਇਹ 'ਚ ਦੇਖੋ ਆਪਾਂ ਨੇ ਰੰਗ ਕਾਟ ਵੀ ਨਹੀਂ ਪਾਇਆ। ਦੇਖੋ ਆਪਣਾ, ਆਹ ਦੇਖੋ ਜੀ, ਆਹ ਜਿਹੜਾ ਰੰਗ ਕਾਟ ਹੈ, ਇਹਦੇ ਵਿੱਚ ਆਪਾਂ ਨੇ ਦੁਪੱਟਾ ਡਿੱਪ ਕੀਤਾ ਸੀ। ਦੇਖੋ ਗ੍ਰੇ ਕਲਰ ਦਾ ਸੀ ਜੀ। ਦੇਖੋ ਆਪਣਾ ਜਿਹੜਾ ਕਿੰਨਾ ਰੰਗ ਦਾ ਫਰਕ ਪੈ ਗਿਆ ਦੁਪੱਟੇ ਦਾ। ਇਸੇ ਤਰ੍ਹਾਂ ਜੀ ਆਪਾਂ ਘਰ ਬੈਠੇ ਜਿਹੜੇ ਦੁਪੱਟੇ ਦਾ ਰੰਗ ਕੱਟਣਾ, ਰੰਗ ਡਾਈ ਕਰਨਾ ਜੀ, ਘਰ ਵਿੱਚ ਹੀ ਕਰ ਸਕਦੇ ਆਂਗੇ। ਇਹ ਹੁਣ ਜਿਹੜਾ ਜੀ ਆਪਾਂ ਨੇ ਦੁਪੱਟੇ ਦਾ ਅੱਜ ਰੰਗ ਕੱਟ ਕੇ ਦਿਖਾਏ ਨੇਗੇ, ਇਹਦੀ ਆਪਾਂ ਤੋਂ ਕਿੰਨੇ ਪੈਸੇ ਲੈ ਲੈਂਦੇ ਨੇ। ਕਹਿੰਦੇ ਨੇ ਵੀ ਭੈਣੇ ਪਹਿਲਾਂ ਰੰਗ ਆਪਾਂ ਨੂੰ ਕੱਟਣਾ ਪਊਗਾ, ਫੇਰ ਇਹ ਦੁਪੱਟਾ ਡਾਈ ਹੋਊਗਾ। ਕੁਛ ਕੁ ਦੁਪੱਟੇ ਇਹੋ ਜਿਹੇ ਵੀ ਨੇ ਜੀ ਜਿਨ੍ਹਾਂ ਦਾ ਰੰਗ ਨਹੀਂ ਵੀ ਉਤਰਦਾ ਹੈਗਾ ਹਨਾ। ਆਹ ਦੇਖੋ ਜੀ, ਜਿਹੜੇ ਆਹ ਦੁਪੱਟੇ ਨੇਗੇ, ਇਹਨਾਂ ਦਾ ਪ੍ਰੋਪਰ ਆਪਾਂ ਨੇ ਰੰਗ ਦੇਖੋ ਤੁਹਾਡੇ ਸਾਹਮਣੇ ਵਾਈਟ ਕਰਕੇ ਦਿਖਾਇਆ ਹੈਗਾ। ਇਹ ਦੁਪੱਟਿਆਂ ਨੂੰ ਜੀ ਰੰਗ ਕੱਟ ਕਰਨ ਲਈ ਆਪਣਾ ਕੋਈ ਬਾਹਲਾ ਟਾਈਮ ਵੇਸਟ ਨਹੀਂ ਹੁੰਦਾ ਹੈਗਾ ਹਨਾ, ਵੀ ਆਪਣਾ ਵੀ ਸਾਰਾ ਦਿਨ ਲੱਗ ਜਾਂਦਾ ਵੀ ਆਪਾਂ ਐਂ। ਇਹ ਸਾਰਾ ਦਸ ਵੀਹ ਕੁ ਮਿੰਟਾਂ ਦਾ ਕੰਮ ਹੈ ਜੀ ਆਪਣਾ। ਲਓ ਜੀ, ਇੱਧਰ ਦੇਖੋ ਆਪਣਾ ਜਿਹੜਾ ਦੁਪੱਟਾ ਰੰਗ ਕੱਟ ਹੋਈ ਜਾਂਦਾ, ਬਸ ਇਹਨੂੰ ਵੀ ਬਾਹਰ ਕੱਢਾਂਗੇ। ਹੁਣ ਜੀ ਆਪਾਂ ਆਹ ਦੁਪੱਟੇ ਨੂੰ ਬਾਹਰ ਕੱਢ ਦਈਏ ਚੰਗੀ ਤਰ੍ਹਾਂ, ਦੋ ਤਿੰਨ ਪਾਣੀ ਜੀ ਇਹਨੂੰ ਕੱਢ ਲੈਣੇ ਨੇਗੇ।
ਦੇਖੋ ਜੀ, ਬਿਲਕੁਲ ਵਾਈਟ ਹੋ ਗਿਆ, ਪ੍ਰੋਪਰ ਵਾਈਟ ਜੀ ਦੁਪੱਟਾ ਆਪਣਾ। ਦੇਖੋ, ਲਓ ਜੀ, ਹੁਣ ਆਪਾਂ ਨੇ ਜਿਹੜਾ ਆਹ ਦੁਪੱਟਾ ਇਹਨੂੰ ਵੀ ਬਾਹਰ ਕੱਢ ਲੈਣਾ ਗਾ। ਗੈਸ ਆਪਾਂ ਨੇ ਬੰਦ ਕਰ ਦੇਣਾ ਜੀ। ਆਹ ਦੇਖੋ ਜੀ, ਇਹ ਵੀ ਪ੍ਰੋਪਰ ਵਾਈਟ ਇਹ ਦੁਪੱਟਾ ਵੀ ਹੋ ਗਿਆ ਜੀ। ਇਹ ਵੀ ਆਪਾਂ ਨੇ ਨਾਲ ਸਾਫ਼ ਪਾਣੀ ਲੈ ਲੈਣਾ ਜੀ, ਉਹਦੇ ਵਿੱਚ ਆਪਾਂ ਇਹਨੂੰ ਡਿੱਪ ਕਰਾਂਗੇ। ਆਹ ਦੇਖੋ ਜੀ, ਇਹ ਜੀ ਆਪਾਂ ਨਾਲ ਯਾਦ ਰੱਖਿਓ ਵੀ ਠੰਡਾ ਪਾਣੀ ਜ਼ਰੂਰ ਰੱਖਣਾ ਗਾ, ਠੰਡੇ ਪਾਣੀ 'ਚ ਡਿੱਪ ਕਰਨਾ ਗਾ, ਜਿਵੇਂ ਆਪਣਾ ਨਾਰਮਲ ਪਾਣੀ ਹੁੰਦਾ ਟੂਟੀਆਂ ਵਾਲਾ। ਆਹ ਦੇਖੋ ਜੀ, ਇਹ ਵੀ ਪ੍ਰੋਪਰ ਵਾਈਟ ਹੋ ਗਿਆ ਜੀ। ਦੇਖੋ, ਜਿਹੜਾ ਆਪਣਾ ਪਾਣੀ ਹੈ ਚੰਗੀ ਤਰ੍ਹਾਂ ਉਬਲ ਰਿਹਾ ਹੈਗਾ। ਇਹਦੇ ਵਿੱਚ ਜੀ ਆਪਾਂ ਇੱਕ ਚਮਚ ਪਾਵਾਂਗੇ ਰੰਗ ਕਾਟ ਦਾ, ਇੱਕ ਚਮਚ ਜੀ ਆਪਾਂ ਰੰਗ ਕਾਟ ਦਾ ਪਾਵਾਂਗੇ, ਕਿਉਂਕਿ ਆਪਾਂ ਨੇ ਇੱਕ ਦੁਪੱਟਾ ਹੀ ਇਹਦੇ ਵਿੱਚ ਡਿੱਪ ਕਰਨਾ ਹੈਗਾ। ਇਹ ਜੀ ਆਪਾਂ ਪਹਿਲਾਂ ਪਾਣੀ ਬਦਲ ਲਿਆ ਸੀਗਾ, ਜਿਹੜੇ ਦੋ ਦੁਪੱਟਿਆਂ ਦਾ ਆਪਾਂ ਨੇ ਰੰਗ ਕਾਟ ਕਰਿਆ ਜੀ। ਹੁਣ ਜੀ ਆਪਾਂ ਨੇ ਆਹ ਗ੍ਰੀਨ ਕਲਰ ਦਾ ਦੁਪੱਟਾ ਕਾਟਨ ਦਾ ਜੀ, ਹੁਣ ਇਹਨੂੰ ਜੀ ਆਪਾਂ ਰੰਗ ਕਾਟ ਕਰਾਂਗੇ ਇਹਦੇ ਵਿੱਚ ਪਾ ਕੇ। ਆਹ ਦੇਖੋ, ਇਹ ਕਾਟਨ ਦਾ ਦੁਪੱਟਾ ਹੈ ਜੀ ਗ੍ਰੀਨ ਕਲਰ ਦਾ, ਇਹਨੂੰ ਜੀ ਰੰਗ ਕਾਟ ਕਰਾਂਗੇ। ਆਹ ਦੇਖੋ, ਜਿਹੜਾ ਇਹ ਗ੍ਰੀਨ ਕਲਰ ਦਾ ਆਪਣਾ ਦੁਪੱਟਾ ਹੈ ਜੀ, ਇਹਦਾ ਕਿੰਨਾ ਰੰਗ ਦੇਖੋ ਤੁਸੀਂ ਖੁਦ ਦੇਖ ਸਕਦੇ ਹੋ, ਫੇਟ ਹੋ ਗਿਆ ਜੀ। ਇਹ ਆਪਾਂ ਨੂੰ ਥੋੜਾ ਜਿਹਾ ਵੱਧ ਟਾਈਮ ਆਪਾਂ ਨੂੰ ਨਾ ਅੱਗ ਦੇ ਉੱਪਰ ਸੇਕ ਲਵਾਉਣਾ ਪਊਗਾ, ਇਹਨੂੰ ਚੰਗੀ ਤਰ੍ਹਾਂ ਉਬਾਲਣਾ ਪਊ ਜੀ, ਤਾਂ ਜੋ ਜਿਹੜਾ ਰੰਗ ਹੈ ਕੱਟਿਆ ਜਾ ਸਕੇ। ਕਈ ਵਾਰ ਜਿਹੜੇ ਹੁਣ ਦੁਪੱਟੇ ਨੇਗੇ ਡਾਰਕ ਕਲਰ ਦੇ, ਉਹ ਥੋੜੇ ਜਿਹੇ ਲਾਈਟ, ਥੋੜਾ ਜਿਹਾ ਰੰਗ ਉਹਨਾਂ ਵਿੱਚ ਮਾੜਾ ਮੋਟਾ ਰਹਿ ਜਾਂਦਾ, ਊਂ ਵੈਸੇ ਤਾਂ ਰੰਗ ਪ੍ਰੋਪਰ ਨਿਕਲ ਜਾਂਦਾ ਹੈਗਾ। ਹਾਂਜੀ, ਆ ਦੇਖੋ, ਜਿਹੜਾ ਆਪਣਾ ਗ੍ਰੀਨ ਕਲਰ ਦਾ ਦੁਪੱਟਾ ਸੀ, ਪੈਰਟ ਗ੍ਰੀਨ ਕਲਰ ਦਾ ਸੀਗਾ ਇਹ, ਇਹ ਫਿਰ ਵੀ ਆ ਬਾਹਲਾ ਮੈਂ ਐਵੇਂ ਪ੍ਰੋਪਰ ਵਾਈਟ ਤਾਂ ਨਹੀਂ ਤੁਹਾਨੂੰ ਕਹਿ ਸਕਦੀ। ਆਪਣਾ ਜੀ ਰੰਗ ਕਿੰਨਾ ਨਿਕਲ ਗਿਆ, ਆਪਾਂ ਪ੍ਰੋਪਰ ਵਾਈਟ ਤਾਂ ਨਹੀਂ ਹੋਇਆ ਜੀ, ਫਿਰ ਵੀ ਬਹੁਤ ਕਲਰ ਨਿਕਲ ਗਿਆ ਜੀ, ਕਿਉਂਕਿ ਇਹ ਡਾਰਕ ਜਿਹੜੇ ਕਲਰ ਨੇ ਜੀ ਇਹ ਬਹੁਤ ਘੱਟ ਨਿਕਲਦੇ ਨੇਗੇ। ਚਲੋ ਜੀ, ਹੁਣ ਆਪਾਂ ਇਹਨੂੰ ਸਾਫ਼ ਪਾਣੀ ਵਿੱਚ ਕੱਢਦੇ ਆਂਗੇ, ਠੰਡੇ ਪਾਣੀ ਵਿੱਚ ਪਾਉਣੇ ਇਹਨੂੰ। ਹਾਂਜੀ, ਆ ਦੇਖੋ, ਜਿਹੜੇ ਹੁਣ ਆਪਾਂ ਨੇ ਨਾ ਦੁਪੱਟੇ ਆ ਜਿਹੜੇ ਲਾਈਟ ਕਲਰ ਦੇ ਰੰਗ ਕੱਟ ਕੀਤੇ ਸੀ ਜੀ, ਉਹਨਾਂ ਦਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਵਾਈਟ ਹੋਇਆ ਜੀ ਹਨਾ ਦੋਵਾਂ ਦੁਪੱਟਿਆਂ ਦਾ ਜੀ। ਆਹ ਜਿਹੜਾ ਆਪਾਂ ਨੇ ਜੀ ਡਾਰਕ ਗ੍ਰੀਨ ਕਲਰ ਦਾ ਦੁਪੱਟੇ ਦਾ ਹਨਾ ਆਪਾਂ ਨੇ ਰੰਗ ਕਾਟ ਕੀਤਾ ਸੀ ਜੀ, ਇਹ ਥੋੜਾ ਜਿਹਾ ਵੀ ਪ੍ਰੋਪਰ ਵਾਈਟ ਨਹੀਂ ਆਪਾਂ ਇਹਨੂੰ ਕਹਿ ਸਕਦੇ ਜੀ, ਵੀ ਉਹ ਲਾਈਟ ਹੋ ਗਿਆ ਇਹ ਵੀ। ਇਹ ਜੀ ਹੁਣ ਜਿਹੜੇ ਰੰਗ ਆਪਾਂ ਜਦ ਇਹਦਾ ਕੱਟਿਆ ਸੀ ਜੀ, ਇਹ ਡਾਰਕ ਸੀਗਾ, ਤਾਂ ਕਰਕੇ ਇਹਦਾ ਜੀ ਰੰਗ ਜਿਹੜਾ ਬਾਹਲਾ ਵੀ ਪ੍ਰੋਪਰ ਵਾਈਟ ਹੁੰਦਾ ਨਹੀਂ ਜੀ ਇਹਦਾ, ਫਿਰ ਵੀ ਲਾਈਟ ਜਿਹਾ ਕਲਰ ਹੋ ਗਿਆ ਜੀ। ਆਹ ਆਪਣੇ ਜਿਹੜੇ ਰੰਗ ਦੁਪੱਟੇ ਨੇ ਜੀ, ਇਹ ਪੂਰੇ ਵਾਈਟ ਹੋ ਗਏ ਜੀ। ਇਸੇ ਤਰ੍ਹਾਂ ਜੀ ਆਪਾਂ ਜਿਹੜੇ ਦੁਪੱਟੇ ਦੇ ਰੰਗ ਕਾਟ ਹੈ, ਸਿਰਫ ਵੀਹ ਰੁਪਈਆਂ ਵਿੱਚ ਆਪਾਂ ਜਿਹੜਾ ਰੰਗ ਕਾਟ ਕਰ ਸਕਦੇ ਆਂਗੇ। ਇਹ ਹੁਣ ਜੀ ਜਿਹੜੇ ਹੁਣ ਭਾਈਆਂ ਤੋਂ ਵੀ ਆਪਾਂ ਜਿਹੜਾ ਬਾਜ਼ਾਰ ਚੋਂ ਜੀ ਆਪਾਂ ਇਹ ਰੰਗ ਕਾਟ ਕਰਾਉਣੇ ਆਂਗੇ ਡਾਰਕ ਡਾਰਕ ਕਲਰ ਦੇ ਦੁਪੱਟੇ ਦਾ ਜੀ, ਉਹ ਵੀ ਪੂਰਾ ਨਹੀਂ ਕੱਟਦੇ ਹੈਗੇ, ਉਹ ਵੀ ਇਹਨਾਂ ਉਹਨਾਂ ਤੋਂ ਵੀ ਜੀ ਲਾਈਟ ਰਹਿ ਉਹਨਾਂ ਤੋਂ ਵੀ ਰੰਗ ਜਿਹੜਾ ਰਹਿ ਜਾਂਦਾ ਹੈਗਾ। ਆਹ ਦੇਖੋ, ਆਹ ਜਿਹੜੇ ਲਾਈਟ ਕਲਰ ਦੇ ਦੁਪੱਟੇ ਨੇ ਜੀ, ਇਹ ਆਪਣੇ ਪ੍ਰੋਪਰ ਵਾਈਟ ਹੋ ਗਏ। ਇਹ 'ਚ ਥੋੜ੍ਹਾ ਘਣਾ ਰੰਗ ਹੈਗਾ ਜੀ, ਹਨਾ, ਵੀ ਫਿਰ ਵੀ ਬਹੁਤ ਰੰਗ ਕੱਟਿਆ ਗਿਆ ਜੀ, ਜਿਵੇਂ ਇਹ ਡਾਰਕ ਸੀਗਾ। ਇਸੇ ਤਰ੍ਹਾਂ ਜੀ ਆਪਾਂ ਘਰ ਵਿੱਚ ਹੀ ਬਹੁਤ ਹੀ ਸਸਤਾ ਤੇ ਘੱਟ ਟਾਈਮ ਵਿੱਚ ਜੀ ਆਪਾਂ ਜਿਹੜਾ ਰੰਗ ਕਾਟ ਦੁਪੱਟਿਆਂ ਨੂੰ ਕਰ ਸਕਦੇ ਹਾਂ। ਆਪਣਾ ਜੀ ਦੇਖੋ ਕਿੰਨਾ ਕੁ ਟਾਈਮ ਲੱਗਿਆ ਇਹਨਾਂ ਨੂੰ ਰੰਗ ਕਾਟ ਕਰਨ ਲਈ, ਉਹ ਜੀ ਆਪਾਂ ਬਹੁਤ ਹੀ ਘੱਟ ਸਮੇਂ ਵਿੱਚ ਜਿਹੜਾ ਦੁਪੱਟਿਆਂ ਨੂੰ ਰੰਗ ਕਾਟ ਕਰਤਾ। ਤੁਸੀਂ ਵੀ ਜੀ ਘਰ ਬੈਠੇ ਇਦਾਂ ਦਾ ਰੰਗ ਕਾਟ ਕਰ ਸਕਦੇ ਹੋ ਦੁਪੱਟਿਆਂ ਨੂੰ। ਜਿਹੜਾ ਆਪਾਂ ਨੇ ਇਹ ਰੰਗ ਕਾਟ ਕਰਿਆ ਗਾ, ਇੰਨੇ ਕਰ ਦੁਪੱਟਿਆਂ ਦੇ ਰੰਗ ਕਾਟ ਦੇ ਜੀ ਆਪਾਂ ਤੋਂ ਬਹੁਤ ਪੈਸੇ ਲੈ ਲੈਂਦੇ ਨੇ ਬਾਜ਼ਾਰ ਵਿੱਚ ਜੀ। ਇਸੇ ਤਰ੍ਹਾਂ ਜੀ ਆਪਾਂ ਘਰ ਵਿੱਚ ਜਿਹੜਾ ਦੁਪੱਟਿਆਂ ਨੂੰ ਰੰਗ ਕਾਟ ਕਰ ਸਕਦੇ ਹਾਂ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।